ਮੈਂ ਸਾਰੇ ਜਿੰਨੇ ਸਾਡੇ bar association ਦੇ ਮੈਂਬਰ ਨੇ, ਉਹਨਾਂ ਸਾਰੇ ਆਪਣੇ ਸਾਥੀਆਂ ਦਾ, ਜਿੰਨੇ ਮੇਰੇ ਸਨੇਹੀਆਂ ਨੇ, ਜਿੰਨੇ ਮੇਰੇ ਦੋਸਤਾਂ ਮਿੱਤਰਾਂ ਨੇ ਇਸ ਇਲੈਕਸ਼ਨ 'ਚ ਮੇਰਾ ਸਾਥ ਦਿੱਤਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਜਿਹੜੀ ਜ਼ਿੰਮੇਵਾਰੀ ਬਾਰ ਨੇ ਸੌਂਪੀ ਹੈ, ਉਸ ਨੂੰ ਤਨਦੇਹੀ ਨਾਲ ਨਿਭਾਊਂਗਾ। ਜਿਹੜਾ ਕੋਈ ਬਾਰ ਤੇ ਬੈਂਚ ਦੇ ਰਿਲੇਸ਼ਨਸ ਨੇ, ਉਹ ਇਕੁਅਲੀ ਦੋਨੇ ਪਾਸਿਓਂ ਹੋਣ, ਉਹਦੇ ਲਈ ਕੰਮ ਕਰੂੰਗਾ। ਕੋਈ ਕਿਸੇ ਨੂੰ ਡੋਮੀਨੇਟ ਨਾ ਕਰੇ, ਉਹਦੇ ਲਈ ਕੰਮ ਕਰੂੰਗਾ। ਤੇ ਬਾਰ ਦੇ ਜਿਹੜੇ ਮੈਂਬਰਸ ਨੇ, ਯੰਗ ਲਾਇਰਸ ਨੇ, ਉਹਨਾਂ ਦੀ ਜਿਹੜੇ ਚੈਂਬਰਸ ਦਾ ਇਸ਼ੂ ਹੈ, ਚਾਹੇ ਕੋਈ ਸਾਡੇ ਇੱਥੇ ਹੋਰ ਬਾਕੀ ਵੱਖ ਬਹੁਤ ਬਹੁਤ ਸਾਰੇ ਇਸ਼ੂਜ਼ ਨੇ ਯੰਗ ਲਾਇਰਸ ਦੇ, ਉਹਨਾਂ ਨੂੰ ਰਿਡਰੈਸ ਕਰਨ ਦੀ ਕੋਸ਼ਿਸ਼ ਕਰੂੰਗਾ ਆਪਣੀ ਟੈਨਿਓਰ 'ਚ।
ਜਸਪ੍ਰੀਤ ਜੀ, ਮੌਕਾ ਦੂਜੀ ਵਾਰੀ ਮਿਲਿਆ, ਤੀਜੀ ਵਾਰੀ?
ਤੀਸਰੀ ਵਾਰ, ਤੀਸਰੀ ਵਾਰ, ਪ੍ਰਮਾਤਮਾ ਦੀ ਦਇਆ ਨਾਲ, ਸਾਥੀਆਂ ਦੀ ਮਿਹਰ ਸਾਥ ਨਾਲ।
ਇਹ ਸਾਡੀ bar association ਸਮਰਾਲੇ ਦੀ ਸਾਰੇ punjab, ਹਰਿਆਣਾ ਤੇ ਚੰਡੀਗੜ੍ਹ ਦੇ ਨਾਲ ਇਕੱਠੀ ਚੋਣ ਹੋਈ ਸੀ ਅੱਜ ਅਠਾਈ ਦੋ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਸਾਡੀਆਂ ਟੋਟਲ ਵੋਟ ਸੀਗੀਆਂ ਬਾਰਾਂ ਇੱਕ ਸੌ ਇੱਕ ਸੌ ਪੰਦਰਾਂ ਵੋਟਾਂ ਸੀ ਟੋਟਲ, ਇੱਕ ਸੌ ਗਿਆਰਾਂ ਵੋਟਾਂ ਸਾਡੀਆਂ ਪੋਲ ਹੋਈਆਂ। ਉਹਦੇ ਵਿੱਚੋਂ ਪ੍ਰਧਾਨ ਦੀ ਪੋਸਟ ਲਈ ਦੋ ਕੈਂਡੀਡੇਟ ਖੜ੍ਹੇ ਸੀ, ਸਾਹ ਜਸਪ੍ਰੀਤ ਸਿੰਘ ਅਤੇ ਮਿਸਟਰ ਸ਼ਿਵ ਕਲਿਆਣ ਜੀ। ਜਸਪ੍ਰੀਤ ਸਿੰਘ ਸਿੰਘ ਨੂੰ ਪਚਵੰਜਾ ਵੋਟਾਂ ਪਈਆਂ ਨੇ ਤੇ ਸ਼ਿਵ ਕਲਿਆਣ ਜੀ ਨੂੰ ਪੈਂਤੀ ਵੋਟਾਂ ਪਈਆਂ ਨੇ, ਪੈਂਤੀ ਵੋਟਸ ਉਹਨਾਂ ਨੂੰ ਪਈਆਂ, ਇੱਕ ਵੋਟ ਕੈਂਸਲ ਹੋਈ ਹੈ। ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਲਈ ਤਿੰਨ ਉਮੀਦਵਾਰ ਸੀਗੇ। ਮਿਸਟਰ ਵਿਪਨ ਖੇੜਾ, ਉਹ ਜੇਤੂ ਕਰਾਰ ਦਿੱਤੇ ਨੇ ਛਪੰਜਾ ਵੋਟਸ ਦੇ ਨਾਲ। ਦੂਸਰੇ ਨੰਬਰ ਤੇ ਸ਼੍ਰੀਮਤੀ ਰੁਪਿੰਦਰ ਬਸਾਤੀ ਜੀ, ਉਹਨਾਂ ਨੂੰ ਇਕਤਾਲੀ ਵੋਟਸ ਪੋਲ ਹੋਈਆਂ ਨੇ ਤੇ ਫਿਰ ਮਨਦੀਪ ਸੂਦ ਜੀ, ਉਹਨਾਂ ਨੂੰ ਗਿਆਰਾਂ ਵੋਟਾਂ ਪੋਲ ਹੋਈਆਂ, ਨੋਟਾ ਨੂੰ ਦੋ ਵੋਟਾਂ, ਇੱਕ ਵੋਟ ਕੈਂਸਲ ਹੋਈ। ਫਿਰ ਸੈਕਟਰੀ ਦੀ ਪੋਸਟ ਲਈ ਦੋ ਉਮੀਦਵਾਰ ਸੀ, ਬਿੰਨੀ ਬਵੇਜਾ ਜੀ, ਉਹਨਾਂ ਨੂੰ ਸਤਾਹਠ ਵੋਟਾਂ ਪਈਆਂ। ਮਿਸਟਰ ਸੁਰੇਸ਼ ਕੁਮਾਰ ਸੀਗੇ ਦੂਸਰੇ ਕੈਂਡੀਡੇਟ, ਉਹਨਾਂ ਨੂੰ ਤਰਤਾਲੀ ਵੋਟਾਂ ਪਈਆਂ, ਇੱਕ ਵੋਟ ਆ ਜਿਹੜੀ ਨੋਟਾ ਨੂੰ। ਇਹ ਤਿੰਨੇ ਜਿਹੜੇ ਪੋਸਟਾਂ ਲਈ ਕੈਂਡੀਡੇਟ ਸੀ, ਜਸਪ੍ਰੀਤ ਸਿੰਘ ਜੀ as a president, Mister Vipan Khera as a vice president and Mister Binny Baweja as a secretary, ਉਹਨਾਂ ਨੂੰ ਜਿਹੜਾ ਹੈ ਡਿਕਲੇਅਰ ਕੀਤਾ ਗਿਆ ਐਜ਼ ਏ ਵਿਨਿੰਗ ਕੈਂਡੀਡੇਟ।